ਇੱਕ ਘਰ ਦੇ ਅੰਦਰ ਅੱਸੀ ਸਾਲ ਬਜ਼ੁਰਗ ਔਰਤ ਦੀ ਮੌਤ ਹੁੰਦੀ ਹੈ, ਠੀਕ ਚੌਦਾਂ ਦਿਨ ਬਾਅਦ ਅੱਠ ਸਾਲਾਂ ਦੇ ਬੱਚੇ ਦੀ ਮੌਤ ਹੁੰਦੀ ਹੈ, ਠੀਕ ਚੌਦਾਂ ਦਿਨ ਬਾਅਦ ਚਾਰ ਸਾਲਾਂ ਦੇ ਬੱਚੇ ਦੀ ਮੌਤ। ਹੁਣ ਮੌਤ ਕਿਵੇਂ ਹੋਈ ਕੁਛ ਨਹੀਂ ਪਤਾ ਲੱਗਦਾ। ਉਦੋਂ ਬਾਅਦ ਕੀ ਹੁੰਦਾ, ਘਰੇ ਕਦੇ ਘਰੇ ਅੱਗ ਲੱਗ ਗਈ ਕਿਸੇ ਚੀਜ਼ ਨੂੰ, ਕਦੇ ਖੇਤ ਅੱਗ ਲੱਗ ਗਈ, ਹਾਜ਼ਰੀ ਕਿਸੇ ਦੀ ਨਹੀਂ ਪਾਈ ਜਾ ਰਹੀ। ਸਾਰੀਆਂ ਗੱਲਾਂ ਇਹ ਜੁੜ ਗਈਆਂ ਭੂਤਾਂ ਪ੍ਰੇਤਾਂ ਨਾਲ, ਤਾਂਤਰਿਕਾਂ ਨਾਲ। ਤਾਂਤਰਿਕ ਆ ਗਏ, ਕੋਈ ਕਹੇ ਮੈਂ ਖੜੀ ਤਪੱਸਿਆ ਕਰਦਾ, ਕੋਈ ਕੁਛ। ਜਦੋਂ ਤਿੰਨ ਵਿਅਕਤੀ ਮਰ ਗਏ, ਪੁਲਿਸ ਨੇ ਥੋੜ੍ਹਾ ਦਖਲ ਦੇਣ ਦੀ ਕੋਸ਼ਿਸ਼ ਕੀਤੀ, ਤਾਂ ਕਿਉਂਕਿ ਪਿੰਡ ਵਾਲਿਆਂ ਦਾ ਮਾਹੌਲ ਵੀ ਉਹੋ ਜਿਹਾ ਸੀ, ਉਹਨਾਂ ਇਸ ਗੱਲ ਦੇ ਇੱਥੇ ਤਾਂ ਜੀ ਤਾਂਤਰਿਕਾਂ ਦਾ ਇਲਾਜ ਕਰਨਗੇ, ਤੁਸੀਂ ਕੀ ਕਰਨਾ ਹੈ, ਇਹ ਤਾਂ ਓਪਰੀਆਂ ਕਸਰਾਂ ਨਹੀਂ। ਤੇ ਹੋਇਆ ਵੀ ਕੀ, ਪੁਲਿਸ ਦੇ ਪਥਰਾਓ ਹੋਇਆ, ਕੁੱਟਮਾਰ ਹੋਈ, ਗੱਡੀ ਦੀ ਭੰਨ ਤੋੜ ਹੋਈ, ਉਹ ਚਲੇ ਗਏ ਇੱਕ ਵਾਰੀ। ਪਰ ਆਪਾਂ ਨੂੰ ਪਤਾ ਕਿ ਪੁਲਿਸ ਦੇ ਹੱਥ ਥੋੜ੍ਹੇ ਲੰਬੇ ਹੁੰਦੇ ਆ।
ਹਾਂਜੀ।
ਹੋਇਆ ਕੀ, ਮੌਤਾਂ ਹੋਈਆਂ ਤਿੰਨ, ਇੱਕ ਅੱਸੀ ਸਾਲ ਦੀ, ਇੱਕ ਅੱਠ ਸਾਲ ਦੀ, ਇੱਕ ਚਾਰ ਸਾਲ ਦੀ। ਜਿਹੜੀ ਚਾਰ ਸਾਲ ਦੇ ਬੱਚੇ ਦੀ ਮੌਤ ਹੋਈ, ਉਹਦਾ ਸੰਸਕਾਰ ਨਹੀਂ ਕੀਤਾ ਗਿਆ। ਆਮ ਹੀ ਟ੍ਰੈਂਡ ਆ ਵੀ ਯਾਰ ਛੋਟਾ ਬੱਚਾ ਦੱਬ ਦੋ ਇਹਨੂੰ।
ਹਾਂਜੀ, ਛੋਟੇ ਬੱਚੇ ਨੂੰ ਦਫਨਾ ਦਿੰਦੇ,
ਉਹ ਉਹਨਾਂ ਨੇ ਕੀਤਾ, ਪੁਲਿਸ ਨੇ ਕੋਰਟ ਤੋਂ ਪਰਮਿਸ਼ਨ ਲੈ ਕੇ ਉਹਦੀ ਡੈੱਡ ਬੋਡੀ ਕਢਾ ਲਈ, ਉਹਦਾ ਪੋਸਟਮਾਰਟਮ ਕਰਾਇਆ ਤੇ ਪੋਇਜ਼ਨ ਆ ਗਈ,
ਜ਼ਹਿਰ ਦੇ ਕੇ।
ਜ਼ਹਿਰ ਦਿੱਤੀ। ਪੁਲਿਸ ਨੇ ਕਸਟਡੀ ਵਧਾਤੀ, ਕੈਮਰੇ ਲਾਤੇ, ਬਾਹਰਲੇ ਬੰਦਿਆਂ ਦੀ ਆਮਦ ਬੰਦ ਕਰਤੀ, ਤੇ ਜਿਹੜਾ ਉਹਨਾਂ ਦਾ ਕੈਮਰੇ ਰਿਕਾਰਡਰ ਸੀਗਾ ਉਹ ਸਾੜਤਾ, ਮੱਚ ਗਿਆ। ਉਹਨਾਂ ਨੂੰ ਵੀ ਪੱਕਾ ਹੀ ਹੋ ਗਿਆ ਵੀ ਬਾਹਰੋਂ ਕੋਈ ਬੰਦਾ ਨਹੀਂ ਆਇਆ, ਇਹਦਾ ਮਤਲਬ ਘਰ 'ਚ ਹੀ ਹੈ।
ਹੂੰ
ਸਾਡੀ ਸੁਸਾਇਟੀ ਦੇ ਹਰਿਆਣੇ ਵਾਲੇ ਸਾਥੀ ਉਹਨਾਂ ਨੂੰ ਨੇੜੇ ਪੈਂਦਾ ਸੀ, ਉਹ ਗਏ, ਉਹਨਾਂ ਨੇ ਕਿਹਾ ਵੀ ਅਸੀਂ ਇਸ ਤਰ੍ਹਾਂ, ਸਾਨੂੰ ਸਾਡੀ ਫਾਈਂਡਿੰਗ ਇਹ ਹੈ, ਅਸੀਂ ਹੁਣ ਤੱਕ ਦੇ ਤਜਰਬੇ ਦੇ ਆਧਾਰ ਤੇ ਇਹ ਕਹਿ ਸਕਦੇ ਹਾਂ ਘਰ ਦੇ ਵਿੱਚ ਕੋਈ ਬੰਦਾ ਮਾਨਸਿਕ ਰੋਗੀ ਹੈ ਤੇ ਉਹ ਮਾਨਸਿਕ ਰੋਗੀ ਘਟਨਾਵਾਂ ਕਰਨ ਦਾ ਜ਼ਿੰਮੇਵਾਰ। ਪੁਲਿਸ ਵਾਲਿਆਂ ਨੂੰ ਵੀ ਲੱਗਿਆ ਵੀ ਜਿਸ ਤਰ੍ਹਾਂ ਦਾ ਮਾਹੌਲ ਬਣਿਆ, ਕੁਛ ਉਹਨਾਂ ਦੇ ਵੈਸੇ ਹੀ ਮਾਹੌਲ ਪੱਖ ਸੀ, ਕਿਉਂਕਿ ਪੋਸਟਮਾਰਟਮ ਦੀ ਰਿਪੋਰਟ ਆ ਗਈ ਸੀ, ਜ਼ਹਿਰ ਆ ਗਈ ਸੀ, ਸਾਰਾ ਸਿਸਟਮ ਉਹਨਾਂ ਨੇ ਜਦੋਂ ਲਾਇਆ ਹੋਇਆ ਸੀ ਉਹ ਨੇੜੇ ਪਹੁੰਚ ਗਏ ਸੀ।
ਹੂੰ
ਉਹਨਾਂ ਨੇ ਫਿਰ ਸਾਨੂੰ ਇਹ ਕਹਿ ਕੇ ਮੋੜਤਾ, ਸਾਡੇ ਜਿਹੜੇ ਵਰਕਰ ਗਏ ਸੀ, ਵੀ ਤੁਹਾਡੀ ਜਦੋਂ ਵੀ ਲੋੜ ਹੋਈ ਅਸੀਂ ਤੁਹਾਨੂੰ ਕਾਲ ਕਰ ਲਾਂਗੇ।
ਉਦੋਂ ਬੁਲਾਵਾਂਗੇ
ਹੋਇਆ ਦੇਖੋ ਇਹ ਉਸ ਕੇਸ ਦੇ ਵਿੱਚ, ਆਪਾਂ ਇਸ ਕੇਸ ਦਾ ਮੈਂ ਇਸ ਕਰਕੇ ਥੋੜ੍ਹੀ ਡਿਟੇਲ ਦੇ ਦਿੱਤੀ ਕਿ ਬਹੁਤ ਲੇਟੈਸਟ ਆ, ਇਹ ਜੋ ਗੱਲ ਸਮਝ ਆ ਸਕਦੀ।
ਜੀ।
ਉਸ ਘਰ ਦਾ ਮੁਖੀ ਭੂਪ ਸਿੰਘ, ਉਹਨੇ ਹੀ ਆਪਣੀ ਦਾਦੀ ਮਾਰੀ, ਉਹਨੇ ਹੀ ਆਪਦਾ ਵੱਡਾ ਲੜਕਾ ਅੱਠ ਸਾਲ ਦਾ ਮਾਰਿਆ, ਉਹਨੇ ਹੀ ਆਪਦਾ ਛੋਟਾ ਲੜਕਾ ਚਾਰ ਸਾਲ ਦਾ ਮਾਰਿਆ। ਕਿਉਂ ਮਾਰਿਆ? ਸਾਡਾ ਸਵਾਲ ਇੱਥੇ ਜਾ ਕੇ ਖੜਦਾ, ਕਿਉਂ ਮਾਰ, ਆਪਦਾ ਹੀ ਪਰਿਵਾਰ ਕਿਉਂ ਮਾਰਦਾ?
ਹਾਂ, ਕਿਉਂ ਮਾਰਿਆ?
ਕਿਸੇ ਲੈਵਲ ਤੇ ਉਹਦੇ ਮਨ ਦੇ ਵਿੱਚ ਇੱਕ ਸ਼ੱਕ ਦੀ ਬਿਮਾਰੀ ਨਾਂ ਦੀ ਮਾਨਸਿਕ ਰੋਗ ਆ। ਅਗਰ ਉਹ ਕਿਸੇ ਨੂੰ ਵੀ ਹੋ ਸਕਦਾ, ਕਿਸੇ ਮਰਦ ਨੂੰ ਹੋ ਸਕਦਾ ਆਪਦੀ ਔਰਤ ਪ੍ਰਤੀ, ਕਿਸੇ ਔਰਤ ਨੂੰ ਆਪਦੇ ਪਤੀ ਪ੍ਰਤੀ ਹੋ ਸਕਦਾ। ਉਸ ਭੂਪ ਸਿੰਘ ਨੂੰ ਆਪਦੀ ਔਰਤ ਵਾਈਫ ਪ੍ਰਤੀ ਇਹ ਸ਼ੱਕ ਬਣ ਗਿਆ, ਬਣ ਗਿਆ ਦਿਮਾਗ 'ਚ ਕਿ ਕਰੈਕਟਰ ਠੀਕ ਨਹੀਂ ਇਹਦਾ, ਇਹ ਜਿਹੜੇ ਬੱਚੇ ਆ ਮੇਰੇ ਨਹੀਂ ਹੈ, ਜਦੋਂ ਮੇਰਾ ਨਹੀਂ ਇਹ, ਮੈਂ ਇਹਨਾਂ ਤੋਂ ਕਿਉਂ ਕਰਾਉਣਾ, ਮੈਂ ਇਹਨਾਂ ਨੂੰ ਕਿਉਂ ਪਾਲਾਂ, ਮੋਹ ਖਤਮ ਹੋ ਗਿਆ।
ਫਿਰ ਮੋਹ ਹੀ ਖਤਮ ਹੋ ਗਿਆ ਉਹਨਾਂ ਨਾਲੋਂ।
ਫਿਰ ਉਹਦੇ ਚੋਂ ਕੀ ਨਿਕਲਦਾ, ਕਿਉਂਕਿ ਉਹਦੀ ਕੈਮਿਸਟ ਸ਼ਾਪ ਸੀ, ਪਤਾ ਸੀ ਵੀ ਕਿਹੜੇ ਕੈਮੀਕਲ ਕਿਵੇਂ ਅਸਰ ਕਰਦੇ ਆ।
ਹੂੰ
ਅੱਗ ਲਾਉਣ ਵਾਲਾ ਸਿਸਟਮ ਵੀ ਉਹ ਸੋਡੀਅਮ ਮੈਟਲ ਨਾਲ ਕਰਦਾ ਸੀ। ਸਰਦੀ ਦੇ ਦਿਨ ਸੀ, ਬਾਹਰ ਰੱਖਿਆ ਹੁੰਦਾ, ਉਹ ਰਾਤ ਤਰੇਲ ਪਈ, ਤਰੇਲ ਪੈ ਕੇ ਸੋਡੀਅਮ ਨੂੰ ਮਿਲੀ ਤੇ ਉਹਨੂੰ ਅੱਗ ਲੱਗ ਜਾਂਦੀ ਆ, ਉਹ ਬਾਲਣ ਨੂੰ ਅੱਗ ਲੱਗ ਗਈ।
ਦਾਦੀ ਮਾਰੀ ਕਿਉਂ? ਕਿਉਂਕਿ ਦੋਨੇ ਬੱਚਿਆਂ ਦੀ ਪਰਵਰਿਸ਼ ਦਾਦੀ ਕਰਦੀ ਹੈ, ਬੱਚੇ ਦਾਦੀ ਕੋਲ ਰਹਿੰਦੇ ਆ, ਦਾਦੀ ਜੋ ਸੇਵਾ ਸੰਭਾਲ ਕਰਦੀ ਹੈ, ਇਸੀ ਡਰ ਵੀ ਐਕਸਪੋਜ਼ਰ ਨਾ ਹੋ ਜੇ।
ਦਾਦੀ
ਦਾਦੀ ਮਾਰੀ, ਹੋਇਆ ਵੀ ਉਹਨੂੰ ਉਲਟੀਆਂ ਲੱਗੀਆਂ ਤੇ ਸੰਸਕਾਰ ਕਰਤਾ, ਰੂਟੀਨ ਦੀ ਡੈਥ ਬਣਾ ਦਿੱਤੀ। ਵੱਡਾ ਮੁੰਡਾ ਮਾਰਿਆ, ਛੋਟਾ ਮਾਰਿਆ। ਜਦੋਂ ਉਹ ਜਿਹੜੀ ਪੋਇਜ਼ਨ ਉਹ ਦਿੰਦਾ ਸੀਗਾ, ਜਦੋਂ ਪਹਿਲੀ ਵਾਰੀ ਦਿੱਤੀ ਉਹ ਮਰਿਆ ਨਾ, ਸੀਰੀਅਸ ਹੋਇਆ, ਉਲਟੀਆਂ ਲੱਗੀਆਂ, ਡਾਕਟਰ ਦੇ ਲੈ ਗਏ, ਡਾਕਟਰਾਂ ਨੇ ਜੋ ਮੁੱਢਲੀ ਟ੍ਰੀਟਮੈਂਟ ਦਿੱਤੀ ਪੋਇਜ਼ਨ ਦਾ ਅਸਰ ਖਤਮ ਕਰਤਾ। ਤਾਂ ਉਹ ਜਿਵੇਂ ਆਪਾਂ ਲਾ ਦਿੰਦੇ ਹੁੰਦੇ ਆ ਲਾਉਣ ਵਾਸਤੇ ਬੋਤਲ ਵਗੈਰਾ ਡ੍ਰਿਪ ਲਾਉਣ ਵਾਸਤੇ, ਉਹਨਾਂ ਨੇ ਉਹ ਸੂਈ ਲਾਤੀ ਤੇ ਉਹਨੇ ਆ ਕੇ ਰਾਤ ਨੂੰ ਸੂਈ 'ਚ ਇੰਜੈਕਟ ਕੀਤੀ ਪੋਇਜ਼ਨ, ਉਹ ਬੱਚਾ ਮਾਰਿਆ ਜਿਹੜਾ ਦੂਜਾ।
ਡਿਪ ਲਾ ਦਿੰਦੇ।
ਉਹ ਤਾਂ ਫਿਰ ਤਾਂ ਬਾਅਦ 'ਚ ਸਾਰਾ ਕੁਝ ਖੁੱਲ੍ਹਿਆ, ਜਾਣੀ ਉਸ ਉਹ ਬੰਦਾ ਦਾ ਇਲਾਜ ਹੋ ਸਕਦਾ ਸੀ। ਮਾਨਸਿਕ ਰੋਗਾਂ ਦੇ ਡਾਕਟਰ ਕੋਲੇ ਅਗਰ ਉਹ ਬੰਦਾ ਚਲਿਆ ਜਾਂਦਾ, ਇਹਦਾ ਇਲਾਜ ਹੋ ਸਕਦਾ ਸੀ। ਕਿਉਂਕਿ ਇਹ ਇੱਕ ਰੋਗ ਹੀ ਇਹੋ ਜਿਹਾ, ਬਹੁਤ ਵਾਰੀ ਦੇਖਿਆ ਸੀ ਤਾਂ ਕੁਝ ਪੇਸ਼ੈਂਟ ਇਹੋ ਜਿਹੇ ਜਿਹੜੇ ਲਾਈਫ ਟਾਈਮ ਮੈਡੀਸਨ ਵੀ ਲੈਣੀ ਪੈਂਦੀ ਹੈ, ਦਿਮਾਗ 'ਚੋਂ ਗੱਲ ਜਾਂਦੀ ਨਹੀਂ ਪਈ, ਉਹ ਮੈਡੀਸਨ ਦੇ ਕੇ ਉਹਨੂੰ ਉਸ ਗੱਲ ਨੂੰ ਤੋਂ ਥੋੜ੍ਹਾ ਬੰਦੇ ਨੂੰ ਬਚਾ ਲੈਂਦੇ ਆ। ਸੋ ਮੇਰਾ ਕਹਿਣ ਦਾ ਮਤਲਬ ਕੀ ਹੈ, ਜਦੋਂ ਵੀ ਕਿਤੇ ਕੋਈ ਘਟਨਾ ਹੁੰਦੀ ਹੈ ਜਿਹਨੂੰ ਸਾਡਾ ਸਮਾਜ ਭੂਤਾਂ ਪ੍ਰੇਤਾਂ ਨਾਲ ਜੋੜ ਦਿੰਦਾ, ਉਹਦੇ ਪਿੱਛੇ ਕਰਨ ਵਾਲੀ ਕੋਈ ਸ਼ਖਸੀਅਤ ਹੁੰਦੀ ਹੈ, ਜਿਉਂਦਾ ਮਨੁੱਖ ਹੁੰਦਾ, ਉਹਦੇ ਕਰਨ ਦੇ ਕਾਰਨ ਹੁੰਦੇ ਆ। ਜੇ ਆਪਾਂ ਕਾਰਨ ਲੱਭ ਲਈਏ ਤਾਂ ਉਹ ਫਿਰ ਆਪਾਂ ਐਂ ਕਹਿ ਲਈਏ ਕਿ ਠੀਕ ਹੋ ਸਕਦਾ। ਸੋ ਕਹਿਣ ਦਾ ਮਤਲਬ ਕੀ ਹੈ, ਘਟਨਾਵਾਂ ਹੁੰਦੀਆਂ, ਉਹਨਾਂ ਨੂੰ ਨੋਟਿਸ ਲੈਣਾ, ਉਹਨਾਂ ਦਾ ਕਾਰਨ ਲੱਭਣਾ, ਕਾਰਨ ਦੂਰ ਕਰਾਉਣਾ। ਮਾਨਸਿਕ ਅਵਸਥਾ ਕਿਸੇ ਕਰਕੇ ਸਬਕੌਂਸ਼ੀਅਸ ਮਨ 'ਚ ਇਹ ਗੱਲ ਬਣ ਗਈ ਵੀ ਜੀ ਜਿਹੜਾ ਬੰਦਾ ਸਾਡਾ ਵੱਡਾ ਵਡੇਰਾ ਮਰਿਆ ਸੀ, ਜਾਂ ਜਿਵੇਂ ਹੁੰਦਾ ਆਮ ਹੀ ਪਿੰਡਾਂ 'ਚ ਚੱਲਦਾ ਕੀ ਹੈ, ਜੇ ਕੋਈ ਔਰਤ ਜਾਪੇ 'ਚ ਮਰ ਗਈ, ਡਿਲੀਵਰੀ ਦੌਰਾਨ ਮਰ ਗਈ, ਉਹ ਤਾਂ ਜੀ ਇੱਕ ਚੀਲ ਬਣਦੀ ਹੈ, ਉਹਦੀ ਤਾਂ ਗਤੀ ਨਹੀਂ ਹੁੰਦੀ।
ਹੂੰ।
ਉਹ ਕੋਈ ਪਿੰਡ 'ਚ ਆਸ ਗੁਆਂਢ 'ਚ ਮਰਿਆ, ਉਹ ਉਹਦੀ ਕਸਰ ਹੋ ਗਈ। ਇਹ ਸਾਰੀਆਂ ਦੀਆਂ ਸਾਰੀਆਂ ਗੱਲਾਂ ਕਿਸੇ ਨਾ ਕਿਸੇ ਮਾਨਸਿਕ ਤਣਾਅ 'ਚੋਂ ਨਿਕਲਦੀਆਂ। ਉਹ ਮਾਨਸਿਕ ਤਣਾਅ 'ਚੋਂ ਕੀ ਹੁੰਦਾ, ਜੋ ਜ਼ਿਆਦਾ ਦੇਰ ਰਹਿੰਦਾ ਮਨ ਆ ਜਿਹੜਾ ਬੰਦੇ ਦਾ ਖੰਡਾ ਦਾ ਸ਼ਿਕਾਰ ਹੋ ਜਾਂਦਾ, ਫਿਰ ਉਹਨੇ ਜਿਹੜੀਆਂ ਗੱਲਾਂ ਸੁਣੀਆਂ ਹੁੰਦੀਆਂ, ਜਿਹੜੀਆਂ ਗੱਲਾਂ ਦੁਖੀਆਂ ਹੁੰਦੀਆਂ, ਉਹ ਵਾਪਰ ਜਾਂਦੀਆਂ। ਤਰਕਸ਼ੀਲ ਸੁਸਾਇਟੀ ਦੀ ਫਿਰ ਇਹ ਮੈਂ ਚੁਣੌਤੀ ਨੂੰ ਦੁਹਰਾਉਣਾ ਕਿ ਇਸ ਪੂਰੇ ਆਪਾਂ ਕਹਿ ਲਓ ਧਰਤੀ ਦੇ ਉੱਤੇ ਮਰੇ ਹੋਏ ਬੰਦੇ ਦਾ ਭੂਤ ਨਹੀਂ ਹੁੰਦਾ। ਉਹਦੇ ਕੋਈ ਨਾ ਕੋਈ ਮਨੋਵਿਗਿਆਨਕ ਕਾਰਨ ਹੁੰਦੇ ਆ, ਉਹਦੇ ਕੋਈ ਨਾ ਕੋਈ ਸਮਾਜਿਕ ਕਾਰਨ ਹੁੰਦੇ ਆ, ਉਹਦੇ ਕੋਈ ਨਾ ਕੋਈ ਪਰਿਵਾਰਕ ਕਾਰਨ ਹੁੰਦੇ ਆ। ਜਦੋਂ ਕਿਸੇ ਵਿਅਕਤੀ ਦੀ ਸਹੀ ਗੱਲ ਘਰ ਦੇ ਵਿੱਚ ਸੁਣੀ ਨਹੀਂ ਜਾਂਦੀ, ਮੰਨੀ ਨਹੀਂ ਜਾਂਦੀ, ਉਹਨੂੰ ਲੱਗਦਾ ਵੀ ਮੈਂ ਆਪਦਾ ਸਾਰਾ ਕੁਝ ਇਸ ਘਰ ਤੇ ਕਰ ਰਿਹਾ, ਲਾ ਰਿਹਾ, ਪਰ ਮੇਰੀ ਤਾਂ ਛੋਟੀ ਜਿਹੀ ਗੱਲ ਵੀ ਨਹੀਂ ਸੁਣੀ ਜਾ ਰਹੀ, ਤਾਂ ਫਿਰ ਉਹ ਬੰਦਾ ਮਾਨਸਿਕ ਖੰਡਾਅ ਦਾ ਸ਼ਿਕਾਰ ਹੋ ਜਾਂਦਾ। ਤੇ ਮਾਨਸਿਕ ਖੰਡਾਅ ਦੇ ਸ਼ਿਕਾਰ ਹੋਏ ਵਿਅਕਤੀ ਨੂੰ ਜੇ ਇਹ ਲੱਗੇ ਵੀ ਤੇਰੀ ਸਮੱਸਿਆ ਦਾ ਤਾਂ ਹੱਲ ਹੀ ਕੋਈ ਨਹੀਂ, ਉਹ ਫਿਰ ਖੁਦਕੁਸ਼ੀ ਵੀ ਕਰ ਜਾਂਦਾ ਤੇ ਉਹ ਫਿਰ ਦੂਜੇ ਨੂੰ ਮਾਰ ਵੀ ਸਕਦਾ।